ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੱਡੇ ਪਣੇ ਦੇ ਸਾਢੇ ਤਿੰਨ ਮੀਟਰ ਕੱਪੜੇ ਦੀ ਆਪਾਂ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਸਾਢੇ ਚੌਵੀ ਇੰਚ ਇਹਨਾਂ ਦਾ ਘੇਰਾ ਹੈ ਤੇ ਤਰਤਾਲੀ ਇੰਚ ਇਹਨਾਂ ਦੀ ਲੈਂਥ ਹੈ ਤੇ ਆਪਣਾ ਜਿਹੜਾ ਘੇਰਾ ਇਹ ਆਪਣਾ ਪੂਰਾ ਪੂਰਾ ਹੀ ਆਉਣਾ। ਸਾਢੇ ਚੌਵੀ ਇਹਨਾਂ ਦੀ ਹਿੱਪ ਹੈਗੀ ਹੈ ਤੇ ਆਪਣਾ ਤਿੰਨ ਸਾਢੇ ਤਿੰਨ ਇੰਚ ਜਿਹੜਾ ਆਪਣਾ ਵਾਧਾ ਹੈ, ਇਹ ਪੂਰਾ ਪੂਰਾ ਹੀ ਆਪਣਾ ਆਊਗਾ, ਕਿਉਂਕਿ ਆਪਾਂ ਚਾਰ ਇੰਚ ਐਕਸਟਰਾ ਰੱਖਦੇ ਹੁੰਨੇ ਤੇ ਇਹ ਆਪਣਾ ਸਾਢੇ ਤਿੰਨ ਐਕਸਟਰਾ ਹੋਊਗਾ। ਚਲੋ ਇੰਨਾ ਵੀ ਆਪਾਂ ਨੂੰ ਠੀਕ ਹੈ। ਤੇ ਜੇਕਰ ਇਹ ਘੇਰਾ ਆਪਣਾ ਇਦੋਂ ਵੀ ਜ਼ਿਆਦਾ ਵੱਧਦਾ ਕਿਸੇ ਦਾ, ਉਹਦੇ ਲਈ ਆਪਾਂ ਕਟਿੰਗ ਹੋਰ ਤਰੀਕੇ ਨਾਲ ਕਰਨੀ ਹੁੰਦੀ ਹੈ। ਤੇ ਹੁਣ ਆਪਾਂ ਇਹ ਪੂਰੀ ਲੈਂਥ ਇਸ ਤਰ੍ਹਾਂ ਲਾਵਾਂਗੇ। ਇਹਨੂੰ ਫੋਰ ਫੋਲਡ ਕਰ ਲਿਆ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਘੇਰੇ ਦੇ ਸਾਰੀ, ਤੇ ਇਹਦੀ ਲੈਂਥ ਆਪਾਂ ਲਾਵਾਂਗੇ। ਤਰਤਾਲੀ ਇੰਚ ਇਹਨਾਂ ਦੀ ਲੈਂਥ ਤਿਆਰ ਹੈ ਤੇ ਆਪਾਂ ਚਾਰ ਇੰਚ ਐਕਸਟਰਾ ਲਾਵਾਂਗੇ। ਇੱਕ ਕਮੀਜ਼ ਦੀ ਲੈਂਥ ਆਪਾਂ ਹੁਣ ਲਾ ਲਈ ਹੈ। ਇਹਨੂੰ ਕੇਰਾਂ ਆਪਾਂ ਸਾਈਡ ਤੇ ਕਰਦੇ ਹਾਂ, ਫਿਟਿੰਗ ਦੇ ਨਿਸ਼ਾਨ ਆਪਾਂ ਫੇਰ ਲਾਉਣੇ ਆ। ਪਹਿਲਾਂ ਆਪਾਂ ਕਰਦੇ ਹਾਂ ਸਲਵਾਰ ਦੀ ਕਟਿੰਗ। ਹੁਣ ਆਪਣੇ ਕੋਲੇ ਆਹ ਕੱਪੜਾ ਬਚਿਆ, ਇਹਦੇ 'ਚ ਆਪਾਂ ਬਾਹਾਂ ਵੀ ਕੱਢਣੀਆਂ ਤੇ ਸਲਵਾਰ ਦੀ ਕਟਿੰਗ ਵੀ ਕਰਨੀ ਹੈ। ਪਹਿਲਾਂ ਆਪਾਂ ਕਰਾਂਗੇ ਕੁੰਦੇ ਦੀ ਕਟਿੰਗ, ਕਿਉਂਕਿ ਤੇ ਜੇ ਆਪਾਂ ਪਹਿਲਾਂ ਪੌਂਚੇ ਦੀ ਕਰਨੀ ਹੈ, ਪਹਿਲਾਂ ਪੌਂਚੇ ਦੀ ਵੀ ਕਰ ਸਕਦੇ ਹਾਂ। ਆਪਾਂ ਲੈਂਥ ਇੱਕ ਲਾਉਣੀ ਹੈ। ਜੇ ਆਪਾਂ ਪਹਿਲਾਂ ਪੌਂਚੇ ਦੀ ਕਟਿੰਗ ਕਰਨੀ ਹੈ, ਪਹਿਲਾਂ ਪੌਂਚੇ ਦੀ ਲੈਂਥ ਲਾ ਲੈਣੀ। ਸਾਢੇ ਚੌਂਤੀ ਆਪਣਾ ਪੌਂਚੇ ਦਾ ਇਹ ਕੱਪੜਾ ਹੈਗਾ। ਇਹਨੂੰ ਸਾਰਿਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਲਾ ਲਾਂਗੇ। ਸਾਢੇ ਚੌਂਤੀ ਦੀ ਆਪਾਂ ਕਟਿੰਗ ਕਰ ਲਈ ਹੈ। ਹੁਣ ਇਹਦੇ ਵਿੱਚੋਂ ਹੀ ਆਪਾਂ ਬਾਹਾਂ ਬਣਾਵਾਂਗੇ ਤੇ ਵਿੱਚੋਂ ਹੀ ਆਪਾਂ ਪੌਂਚਾ ਕੱਢਾਂਗੇ। ਇਸ ਤਰ੍ਹਾਂ ਆਪਾਂ ਜਿਹੜੀ ਇਹ ਕੰਨੀ ਇਹਦੀ ਆਪਾਂ ਅਲੱਗ ਲਾ ਦਿਆਂਗੇ। ਇਹ ਖਿੱਚਵੀਂ ਜਿਹੀ ਕੰਨੀ ਥੋੜੀ ਇਹਦੀ। ਕੰਨੀ ਨੂੰ ਲਾ ਕੇ ਆਪਾਂ ਫਿਰ ਕਰਦੇ ਹਾਂ ਕਟਿੰਗ।
ਨਾਲੇ ਤੇ ਜਿਹੜੇ ਨੰਬਰ ਹੈ ਇਹ ਆਪਣੇ ਲਹਿ ਜਾਣਗੇ, ਵਿੱਚੋਂ ਕਟਿੰਗ ਹੋ ਜਾਣਗੇ, ਤੇ ਨਾਲੇ ਜਿਹੜੀ ਕੰਨੀ ਇਹ ਖਿੱਚਵੀਂ ਜਿਹੀ ਹੈ ਥੋੜ੍ਹੀ ਇਹਦੀ, ਉਹ ਆਪਾਂ ਲਾਹ ਦਿਆਂਗੇ, ਠੀਕ ਹੈ। ਇਹ ਕੰਨੀ ਨੂੰ ਹੁਣ ਆਪਾਂ ਲਾਤਾ ਦੋਨੇ ਸਾਈਡ ਦੀ। ਹੁਣ ਆਪਾਂ ਇਸ ਤਰ੍ਹਾਂ ਰੱਖਾਂਗੇ ਇਹਨੂੰ। ਤੇਰਾਂ ਤੇਰਾਂ ਇੰਚ ਦੇ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸਾਰਾ ਲਾ ਕੇ ਇਹਦੀ ਕਟਿੰਗ ਕਰ ਲਾਂਗੇ। ਇਹ ਆਪਣਾ ਪੌਂਚਿਆਂ ਦਾ ਕੱਪੜਾ ਹੋ ਗਿਆ। ਇਹਦੇ ਆਪਾਂ ਪੌਂਚੇ ਜਦੋਂ ਦੇਖਣਾ ਹੈ, ਪਹਿਲਾਂ ਪ੍ਰਿੰਟ ਵੀ ਦੇਖ ਕੇ ਆਪਾਂ ਕਰਨਾ ਵੀ ਪ੍ਰਿੰਟ ਇਹਦਾ ਇੱਧਰ ਉੱਧਰ ਨੂੰ ਜਾਂਦਾ ਹੁੰਦਾ ਤੇ ਉਹ ਦੇਖਣਾ ਹੁੰਦਾ। ਤੇ ਇਹਦਾ ਪ੍ਰਿੰਟ ਆ ਜਿਹੜਾ ਉਹ ਬਿਲਕੁਲ ਸੇਮ ਹੀ ਹੈ। ਇੱਧਰਲੀ ਸਾਈਡ ਨੂੰ ਇਹਦੇ ਬਣਦੇ ਆ ਪੱਤੇ, ਇੱਕ ਪੱਤੀ ਇਸ ਤਰ੍ਹਾਂ ਨੂੰ ਜਾਂਦੀ ਹੈ, ਇੱਕ ਇੱਧਰ ਨੂੰ। ਤੇ ਇਹਦੀ ਆਪਾਂ ਇਸੇ ਤਰ੍ਹਾਂ ਹੀ ਰੱਖ ਕੇ ਕਾਟ ਪਾ ਦਿਆਂਗੇ। ਇੱਕ ਇੰਚ ਦੀ ਆਪਾਂ ਇਹਦੇ ਕਾਟ ਪਾਵਾਂਗੇ। ਲਾਈਟ ਚਲਾ ਕੇ ਲਾਉਣੀ ਆ। ਇੱਕ ਇੰਚ ਦੀ ਆਪਾਂ ਪੌਂਚੇ ਤੇ ਕਾਟ ਪਾ ਦੇਣੀ ਹੈ ਇਸੇ ਤਰ੍ਹਾਂ ਹੀ। ਜੇ ਆਪਣਾ ਫਲਾਵਰ ਹੋਰ ਸਾਈਡ ਨੂੰ ਜਾਂਦੇ ਹੋਣ ਤਾਂ ਫਿਰ ਆਪਾਂ ਇਹਨੂੰ ਇਹਦਾ ਪਾਸਾ ਜਿਹੜਾ ਉਹ ਪਲਟ ਕੇ ਰੱਖ ਲੈਣਾ। ਇਹ ਆਪਣੇ ਹੁਣ ਪੌਂਚਿਆਂ ਦੀ ਜਿਹੜੀ ਹੋ ਗਈ ਕਟਾਈ। ਹੁਣ ਆਪਣੇ ਕੋਲੇ ਜਿਹੜਾ ਆਹ ਕੱਪੜਾ ਹੈ, ਇਹਦੀ ਆਪਾਂ ਬਾਂਹ ਬਣਾਵਾਂਗੇ, ਠੀਕ ਹੈ। ਪਹਿਲਾਂ ਆਪਾਂ ਕੁੰਦੇ ਦੀ ਕਟਾਈ ਕਰ ਲਈਏ। ਇਹ ਆਪਣਾ ਬਾਂਹ ਦੇ ਬਾਂਹ ਇਹਨਾਂ ਦੀ ਸੋਲਾਂ ਇੰਚ ਹੈ ਤੇ ਆਪਾਂ ਬਾਂਹ ਇਹਦੀ ਕਟਿੰਗ ਕਰਾਂਗੇ। ਹੁਣ ਆਪਾਂ ਕਰਾਂਗੇ ਕੁੰਦੇ ਦੀ ਕਟਿੰਗ। ਇਸ ਤਰ੍ਹਾਂ ਆਪਣੇ ਕੋਲੇ ਆਹ ਕੱਪੜਾ ਹੁਣ ਬਚ ਗਿਆ, ਇਹਦੀ ਆਪਾਂ ਕੁੰਦੇ ਦੀ ਕਟਿੰਗ ਕਰ ਲਾਂਗੇ। ਕੰਨੀ ਇਹਦੀ ਵੀ ਆਪਾਂ ਪਹਿਲਾਂ ਲਾਹ ਲੈਣੀ ਹੈ, ਕਿਉਂਕਿ ਕਈ ਕੰਨੀਆਂ ਸੈੱਟ ਹੁੰਦੀਆਂ, ਇਹਨਾਂ ਦੀ ਕੰਨੀ ਜਿਹੜੀ ਥੋੜ੍ਹੀ ਜਿਹੀ ਖਿੱਚਵੀਂ ਹੈ, ਤਾਂ ਕਰਕੇ ਆਪਾਂ ਨੂੰ ਇਹ ਫਿਰ ਕੱਪੜਾ ਮਗਰੋਂ ਖਿੱਚੀ ਖਿੱਚੀ ਸਲਵਾਰ ਦੀਆਂ ਸਿਉਣਾ ਖਿੱਚੀਆਂ ਜਿਹੀਆਂ ਲੱਗਦੀਆਂ। ਸਾਰੀ ਕੰਨੀ ਨੂੰ ਸਾਰੇ ਨੇ ਲਾਹ ਕੇ ਕੱਟਣਾ ਏ, ਕਿਉਂਕਿ ਇਹਦੀ ਕੰਨੀ ਜਿਹੜੀ ਖਿੱਚੀ ਜੀ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਵੇਖਣਾ ਕੱਪੜੇ ਨੂੰ, ਜੇ ਕੱਪੜੇ ਦੀ ਕੰਨੀ ਖਿੱਚਵੀਂ ਹੈ ਤੇ ਉਹਨੂੰ ਆਪਾਂ ਲਾਹ ਲੈਣਾ।
ਇਸ ਤਰ੍ਹਾਂ ਹੁਣ ਆਪਣੇ ਕੋਲ ਇਹ ਕੁੰਦੇ ਦੀ ਕਟਾਈ ਵਾਸਤੇ ਕੱਪੜਾ ਬਚਿਆ ਤੇ ਇਹਨੂੰ ਆਪਾਂ ਇੱਧਰਲੀ ਸਾਈਡ ਨੂੰ ਖੁੱਲੀ ਵਾਲੀ ਸਾਈਡ ਆਪਣੇ ਵਾਲੇ ਪਾਸੇ ਨੂੰ ਕਰਕੇ ਐਂ ਰੱਖਾਂਗੇ। ਠੀਕ ਹੈ, ਇਸ ਤਰ੍ਹਾਂ ਰੱਖ ਕੇ ਹੁਣ ਆਪਾਂ ਇਹਦੇ ਆਸਣ ਲਵਾਂਗੇ। ਆਸਣ ਇਹਦਾ ਹੈਗਾ ਦਸ ਇੰਚ ਰੱਖਣਾ, ਠੀਕ ਹੈ। ਤੇ ਜਿਹੜੀ ਲੈਂਥ ਲੈਣੀ ਆਪਾਂ ਇੱਧਰਲੀ ਸਾਈਡ ਤੋਂ ਆਪਾਂ ਲੈਂਥ ਲੈ ਲਾਂਗੇ। ਲੈਂਥ ਇਹਨਾਂ ਦਾ ਸਾਢੇ ਤੇਤੀ ਕੁੰਦਾ ਤਿਆਰ ਹੈ ਤੇ ਆਪਾਂ ਇੱਕ ਇੰਚ ਕੁੰਦਾ ਇਹਦੀ ਜਿਹੜੀ ਲੰਬਾਈ ਉਹ ਵੱਧ ਲੈਣੀ ਹੈ, ਜਿਹੜੀ ਆਪਣੀ ਸਿਲਾਈ ਚ ਆਉਣ ਵਾਸਤੇ ਅੱਧਾ ਇੰਚ ਉਧਰ ਅੱਧਾ ਇੰਚ ਉਧਰ ਤੇ ਦੋ ਇੰਚ ਆਪਾਂ ਐਕਸਟਰਾ ਰੱਖਾਂਗੇ। ਜੇ ਆਪਣੇ ਕੋਲੇ ਕੱਪੜਾ ਵੱਧ ਹੈ ਤਾਂ, ਜੇ ਆਪਣੇ ਕੋਲੇ ਕੱਪੜਾ ਪੂਰਾ ਪੂਰਾ ਫੇਰ ਆਪਾਂ ਉਹ ਦੇਖ ਲੈਣਾ ਤੇ ਆਪਾਂ ਦੋ ਇੰਚ ਐਕਸਟਰਾ ਇਹਦਾ ਰੱਖਾਂਗੇ। ਉਹ ਆਪਾਂ ਤੁਹਾਨੂੰ ਦੱਸ ਦੇ ਗਾਂਹ ਜਾ ਕੇ ਵੀ ਆਪਾਂ ਕਿਉਂ ਰੱਖਿਆ। ਹੁਣ ਆਪਣਾ ਜਿੰਨਾ ਪਹੁੰਚਾ ਆਪਾਂ ਜਿਵੇਂ ਸਾਢੇ ਛੇ ਦੀ ਕਟਾਈ ਕੀਤੀ ਹੈ ਪਹੁੰਚੇ ਦੀ, ਤੇ ਇਹਨਾਂ ਦਾ ਪਹੁੰਚਾ ਸੱਤ ਇੰਚ ਹੈ ਤੇ ਆਪਾਂ ਇੱਥੇ ਦੋ ਇੰਚ ਦਾ ਨਿਸ਼ਾਨ ਲਗਾ ਲਾਂਗੇ। ਠੀਕ ਹੈ, ਦੋ ਇੰਚ ਦਾ ਨਿਸ਼ਾਨ ਹੀ ਆਪਾਂ ਇੱਧਰ ਲਗਾ ਲਾਂਗੇ ਇਸ ਤਰ੍ਹਾਂ। ਇਹ ਆਪਾਂ ਨਿਸ਼ਾਨ ਦੋ ਇੰਚ ਦਾ ਉੱਥੇ ਲਗਾਉਣਾ ਜਿਹੜਾ ਆਪਾਂ ਸਾਰਾ ਐਕਸਟਰਾ ਦੋ ਇੰਚ ਵੱਧ ਰੱਖ ਕੇ ਉੱਥੇ ਆਪਾਂ ਨਿਸ਼ਾਨ ਲਗਾਇਆ। ਹੁਣ ਆਪਾਂ ਇਸ ਨਿਸ਼ਾਨ ਨੂੰ ਕਟਿੰਗ ਕਰਾਂਗੇ ਇੱਥੋਂ ਤੱਕ, ਜਿਹੜਾ ਨੀਚੇ ਦੋ ਇੰਚ ਨਿਸ਼ਾਨ ਲਗਾਇਆ ਇੱਥੋਂ ਤੱਕ। ਇਸ ਤਰ੍ਹਾਂ ਕਟਿੰਗ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਫੜਾਂਗੇ ਤੇ ਇੱਦਾਂ ਇਹਨੂੰ ਦੂਹਰਾ ਕਰ ਲਾਂਗੇ, ਰੇਵ ਸ਼ੇਪ ਕਰਕੇ ਰੱਖ ਲਾਂਗੇ। ਰੇਵ ਜਿਵੇਂ ਆਪਾਂ ਰੇਵ ਟਾਕੀ ਕੱਟਦੇ ਹਾਂ ਉਸ ਤਰ੍ਹਾਂ ਰੱਖ ਲੈਣਾ ਇਹਨੂੰ। ਤੇ ਆਪਾਂ ਉੱਧਰਲਾ ਪਹੁੰਚਾ ਜਿਹੜਾ ਚੱਕ ਕੇ ਇੱਧਰਲੇ ਪਹੁੰਚੇ ਤੇ ਇਸ ਤਰ੍ਹਾਂ ਰੱਖ ਲੈਣਾ। ਤੇ ਇਸ ਤਰ੍ਹਾਂ ਆਪਾਂ ਮਿਲਾ ਲੈਣਾ ਇਹਨੂੰ। ਇਹਨੂੰ ਪਹੁੰਚੇ ਵਾਲੀਆਂ ਆਪਾਂ ਦੋਨੇ ਸਿਉਣਾ ਇਹ ਕੁੰਦੇ ਵਾਲੀਆਂ, ਤੇ ਇਹਨਾਂ ਨੂੰ ਮਿਲਾ ਕੇ ਇਸ ਤਰ੍ਹਾਂ ਆਪਾਂ ਰੱਖ ਲੈਣਾ।
ਠੀਕ ਹੈ। ਹੁਣ ਆਪਣੀ ਇਸ ਤਰ੍ਹਾਂ ਕਾਟ ਪਾਉਣ ਨਾਲ ਆ ਦੇਖੋ ਆਪਣੀ ਬਿਲਕੁਲ ਇਹ ਬਰੋਬਰ ਆ ਜਾਂਦਾ। ਕੋਈ ਇਹਦਾ ਫਰਕ ਨਹੀਂ ਪੈਂਦਾ। ਜੇ ਇਸ ਤਰ੍ਹਾਂ ਆਪਾਂ ਕਾਟ ਕੱਟਦੇ ਹਾਂ ਤੇ ਸੌਖੇ ਤਰੀਕੇ ਨਾਲ ਆਪਾਂ ਖੜੇ ਖੜੇ ਇੱਥੇ ਕੱਟ ਸਕਦੇ ਹਾਂ। ਤੇ ਇਸ ਤਰ੍ਹਾਂ ਹੁਣ ਆਪਾਂ ਇਹਦੀ ਕਾਟ ਪਾ ਲਈ ਹੈ ਤੇ ਹੁਣ ਆਪਣੇ ਕੋਲੇ ਰਹਿ ਗਈ ਝੋਲੀ। ਝੋਲੀ ਦੇ ਆਪਾਂ ਇੱਥੋਂ ਥੋੜੀ ਜਿਹੀ ਗਲਾਈ ਦੇਵਾਂਗੇ ਤੇ ਇਹਦੀ ਕਟਿੰਗ ਕਰਾਂਗੇ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਆਪਾਂ ਦੋ ਇੰਚ ਵੱਧ ਰੱਖਿਆ ਉਹ ਆਪਾਂ ਕਿਸ ਤਰ੍ਹਾਂ ਉਹਦੀ ਕਾਟ ਪਾਉਣੀ ਹੈ ਤੇ ਕਿਉਂ ਆਪਾਂ ਇਹ ਵੱਧ ਰੱਖਿਆ ਸੀ। ਇੱਥੋਂ ਆਪਾਂ ਇੱਥੇ ਗਲਾਈ ਜਿਹੀ 'ਚ ਇਸ ਤਰ੍ਹਾਂ ਕਾਟ ਪਾ ਦਿਆਂਗੇ। ਠੀਕ ਹੈ। ਇਹ ਦੋ ਇੰਚ ਜਿਹੜਾ ਵੱਧ ਰੱਖਦੇ ਇਹਦੇ ਨਾਲ ਆਪਣੀ ਜਿਹੜੀ ਸਲਵਾਰ ਆ ਉਹ ਚਾਹੇ ਆਪਾਂ ਨੂੰ ਹੌਲੀ ਹੈ ਤਾਂ ਵੀ ਉਹ ਪਿੱਛੋਂ ਵਾਲ ਪੈਣ ਲੱਗ ਜਾਂਦੇ ਆ, ਭਾਰੀ ਹੋ ਜਾਂਦੀ ਹੈ। ਜਿਹੜਾ ਇੱਧਰੋਂ ਜੁੜੇ ਵਾਲਾ ਪਾਸਾ ਉਹ ਆਪਾਂ ਕਟਿੰਗ ਕਰ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਜਿਹੜਾ ਦੋ ਇੰਚ ਵੱਧ ਰੱਖਿਆ ਉਹਨੂੰ ਕਿਸ ਤਰ੍ਹਾਂ ਕਾਟ ਪਾਉਣੀ ਉਹਦੀ। ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਸਾਰੀ ਆਪਣੀ ਸਲਵਾਰ ਹੋ ਗਈ ਹੈ ਜਿਹੜੀ, ਇਹਨੂੰ ਇਸ ਤਰ੍ਹਾਂ ਇਕੱਠੀ ਕਰ ਲਾਂਗੇ ਆਪਾਂ, ਠੀਕ ਹੈ। ਤੇ ਹੁਣ ਆਪਾਂ ਇਹਦੀ ਲੰਬਾਈ ਮਿਣਨੀ ਹੈ। ਲੰਬਾਈ ਆਪਾਂ ਇਹਦੀ ਕਿਵੇਂ ਮਿਣਾਂਗੇ? ਆਪਾਂ ਪੌਂਚੇ ਦੀ ਲੰਬਾਈ ਮਿਣ ਕੇ ਹੀ ਰੱਖੀ ਹੈ। ਇਹਨੂੰ ਪੌਂਚੇ ਨੂੰ ਆਪਾਂ ਇਸ ਤਰ੍ਹਾਂ ਨਾਲ ਰੱਖ ਲਾਂਗੇ, ਇਸ ਤਰੀਕੇ ਦੇ ਨਾਲ। ਪੌਂਚਾ ਆਪਾਂ ਨਾਲ ਰੱਖ ਲਿਆ ਮੇਰੇ ਕੋਲ ਤੇ ਇੱਥੇ ਨਿਸ਼ਾਨ ਲਗਾਵਾਂਗੇ ਆਪਾਂ। ਤੇ ਨਿਸ਼ਾਨ ਲਗਾ ਕੇ ਆਪਾਂ ਤੇ ਇਸ ਤਰ੍ਹਾਂ ਸਕੇਲ ਦੇ ਨਾਲ ਨਿਸ਼ਾਨ ਲਗਾ ਲਓ, ਐਂਚੀ ਟੇਪ ਨਾਲ ਵੀ ਲਗਾ ਸਕਦੇ ਆਪਾਂ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਇੰਨੀ ਕਾਟ ਪਾ ਦਿਆਂਗੇ। ਇਹ ਆਪਣੀ ਕੁੰਦੇ ਦੇ ਵਿੱਚ ਇਹ ਜਿਹੜੀ ਢਾਲ ਆ ਉਹ ਪੈ ਜਾਂਦੀ ਹੈ। ਇਹਦੇ ਨਾਲ ਕੀ ਹੈ, ਜਿਹੜੀ ਆਪਣੀ ਲੈਂਥ ਹੈ ਇਧਰੋਂ ਲੈਂਥ ਇਹ ਵੱਧ ਜਾਂਦੀ ਹੈ, ਆਹ ਚੀਜ਼ ਵੱਧ ਜਾਂਦੀ ਹੈ ਕਿਉਂਕਿ ਆਪਾਂ ਲੰਬਾਈ ਜਿਹੜੀ ਇਹਦੀ ਦੋ ਇੰਚ ਐਕਸਟਰਾ ਰੱਖੀ ਸੀਗੀ ਤੇ ਆਹ ਲੈਂਥ ਇਹਦੀ ਜਿਹੜੀ ਹੈ ਲੰਬੀ ਸਿਲਾਈ ਹੈ ਇਹ ਇਹ ਆਪਣੀ ਵੱਧ ਗਈ ਹੈ। ਇਹਦੇ ਨਾਲ ਆਪਣੀ ਖਿੱਚ ਨਹੀਂ ਪੈਂਦੀ ਗੀ ਸਲਵਾਰ ਨੂੰ। ਤੇ ਇਧਰੋਂ ਆਪਾਂ ਜਿਹੜੀ ਇਹ ਦੋ ਇੰਚ ਜਿਹੜੀ ਪੌਂਚੇ ਦੀ ਆਪਾਂ ਕਾਟ ਪਾਈ ਹੈ, ਆਪਾਂ ਆਹ ਇੱਕ ਇੰਚ ਦੀ ਕਾਟ ਪਾਈ ਜਿਹੜੀ ਪੌਂਚੇ ਤੇ, ਇਹ ਪੌਂਚੇ ਤੇ ਆਪਾਂ ਕਾਟ ਤਾਂ ਪਾਈ ਵੀ ਆਪਣੀ ਜਿਹੜੀ ਸਲਵਾਰ ਆ ਉਹ ਪੌਂਚਿਆਂ ਤੇ ਨਾ ਡਿੱਗੇ। ਤੇ ਇਸ ਤਰ੍ਹਾਂ ਇਹ ਖੜੀ ਖੜੀ ਰਹੂਗੀ। ਜਦੋਂ ਆਪਾਂ ਇਹਦੀ ਜਦੋਂ ਇਹ ਪੂਰੀ ਪੂਰੀ ਹੁੰਦੀ ਤਾਂ ਆਪਣਾ ਪੌਂਚਾ ਇਸ ਤਰ੍ਹਾਂ ਥੱਲੇ ਹੀ ਰਹਿੰਦਾ। ਤੇ ਜਦੋਂ ਆਪਾਂ ਇਹਨੂੰ ਹੁਣ ਕਟਿੰਗ ਕਰਕੇ ਤੇ ਇਹਦਾ ਵਲ ਪਾਵਾਂਗੇ ਉੱਪਰ ਨੂੰ ਕਰਕੇ ਤੇ ਇਸ ਤਰ੍ਹਾਂ ਇਹ ਚੱਕਿਆ ਜਾਊਗਾ, ਫਿਰ ਆਪਣੀ ਸਲਵਾਰ ਇਹ ਪੌਂਚਿਆਂ ਤੇ ਨਹੀਂ ਡਿੱਗਦੀ ਤੇ ਇਹ ਆਪਣੀ ਜਿਹੜੀ ਪੌਂਚਿਆਂ ਤੋਂ ਅੱਡੀਆਂ ਤੋਂ ਚੱਕੀ ਨਹੀਂ ਜਾਂਦੀ। ਇਹ ਦੋਨੇ ਕੱਟ ਹੈ ਅਲੱਗ-ਅਲੱਗ ਤਰੀਕੇ ਦੇ ਨਾਲ ਇਹ ਕੰਮ ਕਰਦੀਆਂ ਤੇ ਤੁਸੀਂ ਵੀ ਇਸ ਤਰ੍ਹਾਂ ਕਾਟ ਪਾ ਕੇ ਆਪਣੀ ਸਲਵਾਰ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ।
ਤੇ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਤੇ ਹੁਣ ਬਾਹਾਂ ਦੀ ਕਟਿੰਗ ਆਪਾਂ ਕਰਾਂਗੇ। ਬਾਂਹ ਦੀ ਜਿਹੜੀ ਲੈਂਥ ਆਪਾਂ ਥੋੜ੍ਹੀ ਜਿਹੀ ਕੰਨੀ ਤੋਂ ਇੱਦਾਂ ਉੱਪਰ ਹੇਠਾਂ ਨੂੰ ਕਰ ਲਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਨਾਲ ਬਾਂਹ ਦਾ ਕੱਪੜਾ ਲਾ ਲਾਂਗੇ। ਆਪਾਂ ਜਿੰਨਾ ਮੋਢਾ ਰੱਖ ਮੋਢੇ ਜਿੰਨਾ ਕੱਪੜਾ ਰੱਖਣਾ, ਇਹ ਦਸ ਦਸ ਇੰਚ ਦੀ ਨਿਸ਼ਾਨ ਲਗਾ ਲਏ ਤੇ ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ ਇਹਦੀ। ਇਸ ਤਰ੍ਹਾਂ ਆਪਾਂ ਬਾਂਹ ਨੂੰ ਦੂਹਰਾ ਕਰਕੇ ਰੱਖ ਲਾਂਗੇ। ਤੇ ਬਾਂਹ ਦੀ ਮੂਹਰੀ ਦੇਖਾਂਗੇ ਆਪਾਂ ਕਿੰਨੀ ਹੈ। ਬਾਂਹ ਦੀ ਮੂਹਰੀ ਸਾਢੇ ਛੇ ਇੰਚ ਹੈ। ਸਾਢੇ ਛੇ ਇੰਚ ਬਾਂਹ ਦੀ ਮੂਹਰੀ ਤਿਆਰ ਹੈ। ਸਾਢੇ ਅੱਠ ਤੇ ਆਪਾਂ ਨਿਸ਼ਾਨ ਲਗਾਵਾਂਗੇ। ਤੇ ਇਧਰੋਂ ਆਪਾਂ ਨਿਸ਼ਾਨ ਲਗਾਵਾਂਗੇ ਤਿੰਨ ਇੰਚ ਤੇ, ਠੀਕ ਹੈ। ਤਿੰਨ ਸਵਾ ਤਿੰਨ ਵੀ ਕਰ ਸਕਦੇ ਹਾਂ, ਇਹਨਾਂ ਦਾ ਸਰੀਰ ਭਾਰਾ ਹੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮਿਲਾ ਲੈਣਾ ਇਸ ਤਰੀਕੇ ਨਾਲ। ਤੇ ਬਾਂਹ ਦੀ ਕਾਟ ਦੇ ਭੈਣਾਂ ਦੇ ਬਹੁਤ ਹੀ ਮੈਸੇਜ ਆਉਂਦੇ ਆ ਵੀ ਅਸੀਂ ਜਦੋਂ ਬਾਂਹ ਦੀ ਕਾਟ ਪਾਉਣੇ ਸਾਥੋਂ ਸਹੀ ਨਹੀਂ ਤਰੀਕੇ ਨਾਲ ਨਹੀਂ ਪੈਂਦੀ ਗੀ। ਤੇ ਇਹ ਬਾਂਹ ਦੀ ਕਾਟ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਦੇ ਹਾਂ। ਇੱਥੋਂ ਆਪਾਂ ਦੋ ਇੰਚ ਢਾਈ ਇੰਚ ਆਪਾਂ ਨਿਸ਼ਾਨ ਲਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਸ ਬਾਂਹ ਦਾ ਪਹਿਲਾਂ ਆਪਾਂ ਜਿੰਨਾ ਮੋਢਾ ਆਪਣੇ ਕਮੀਜ਼ ਦਾ ਕਿਸੇ ਵੀ ਸੂਟ ਦਾ ਆਪਾਂ ਫਿਟਿੰਗ ਵਾਲਾ ਮੋਢਾ ਰੱਖਦੇ ਹਾਂ ਤੇ ਉਹ ਤੋਂ ਆਪਾਂ ਇੰਚ ਕੁ ਵੱਧ ਰੱਖ ਕੇ ਇੱਥੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਤੇ ਫਿਰ ਆਪਾਂ ਜਿਹੜਾ ਆਹ ਨਿਸ਼ਾਨ ਲਗਾਇਆ ਆਪਣਾ ਦੋ ਇੰਚ ਦਾ, ਤੇ ਇਹ ਤੇ ਆਪਾਂ ਇਸ ਤਰ੍ਹਾਂ ਅੱਧ ਕਰ ਲੈਣਾ ਇਸ ਨਿਸ਼ਾਨ ਤੋਂ। ਇਹਦਾ ਅੱਧ ਕਰ ਲਿਆ ਆਪਾਂ। ਅੱਧ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਲਾਈਨ ਖਿੱਚ ਲਾਂਗੇ ਇੱਕ ਇਸ ਤਰੀਕੇ ਨਾਲ। ਤੇ ਆਪਾਂ ਇੱਕ ਇੰਚ ਲਾ ਰੱਖਾਂਗੇ, ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ। ਇਹ ਅੱਜ ਤੁਹਾਨੂੰ ਆਪਾਂ ਸੌਖੇ ਤਰੀਕੇ ਦੇ ਨਾਲ ਹੀ ਦੱਸਦੇ ਹਾਂ ਕਾਟ। ਇਸ ਤਰ੍ਹਾਂ ਜਿਹੜੀ ਫਰੰਟ ਵਾਲੀ ਕਾ ਬੈਕ ਵਾਲੀ ਹੈ ਇਸ ਤਰੀਕੇ ਦੇ ਨਾਲ।
ਤੇ ਜਿਹੜੀ ਮੂਹਰਲੀ ਕਾਟ ਹੈ, ਉਹ ਆਪਾਂ ਜਿਹੜਾ ਅੱਧੇ ਇੰਚ ਇੱਧਰ ਨਿਸ਼ਾਨ ਲਗਾਇਆ, ਇਹ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਦੇ ਨਾਲ ਮਿਲਾ ਦੇਣਾ। ਤੇ ਸੌਖੇ ਤਰੀਕੇ ਨਾਲ ਜਿਹੜੀ ਕਾਟ ਆਪਾਂ ਤੁਹਾਨੂੰ ਅੱਜ ਉਹ ਨਿਸ਼ਾਨੀ ਲਾ ਕੇ ਦੱਸੀ ਹੈ, ਇਸ ਤਰ੍ਹਾਂ, ਠੀਕ ਹੈ। ਠੀਕ ਹੈ, ਤੇ ਆਹ ਆਪਣੀ ਮੂਹਰਲੀ ਕਾਟ ਹੋ ਗਈ। ਤੇ ਇੱਧਰਲੀ ਸਾਈਡ ਤੇ ਆਪਾਂ ਤੁਹਾਨੂੰ ਇਹ ਨਿਸ਼ਾਨ ਵੀ ਵਧੀਆ ਸਹੀ ਆ ਜਾਂਦੇ ਆ। ਤੇ ਇੱਧਰਲੀ ਸਾਈਡ ਤੇ ਆਪਾਂ ਤੁਹਾਨੂੰ ਨਿਸ਼ਾਨ ਲਗਾ ਕੇ ਦਿਖਾਉਣੇ ਆ ਕਾਟ ਦੇ। ਇਸ ਤਰ੍ਹਾਂ ਜਿਵੇਂ ਆਪਣੀ ਇਹ ਬਾਂਹ ਇੱਥੋਂ ਤੱਕ ਮੰਨ ਲਓ, ਇੱਥੋਂ ਆਪਾਂ ਤਿੰਨ ਇੰਚ ਲਵਾਂਗੇ, ਠੀਕ ਹੈ, ਇੱਥੋਂ ਆਪਾਂ ਤਿੰਨ ਇੰਚ ਲਵਾਂਗੇ। ਮੰਨ ਲਓ ਆਪਾਂ ਇਹ ਅੱਠ ਇੰਚ ਦੇ ਨਿਸ਼ਾਨ ਲਗਾ ਲਿਆ ਮੋਢੇ ਦੇ ਹਿਸਾਬ ਨਾਲ, ਤੇ ਇਹਨੂੰ ਆਪਾਂ ਇੱਥੋਂ ਦੋ ਇੰਚ ਛੱਡ ਕੇ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਠੀਕ ਹੈ, ਠੀਕ ਹੈ। ਇਹ ਆਪਣਾ ਹੋ ਗਿਆ ਸਾਢੇ ਸੱਤ, ਸਾਢੇ ਸੱਤ ਦਾ ਨਿਸ਼ਾਨ ਇੱਥੇ ਲਗਾ ਲਿਆ ਆਪਾਂ, ਠੀਕ ਹੈ। ਤੇ ਅੱਧੇ ਇੰਚ ਦਾ ਨਿਸ਼ਾਨ ਆਪਾਂ ਇੱਧਰਲੀ ਸਾਈਡ ਨੂੰ ਲਗਾ ਲਿਆ। ਤੇ ਫਿਰ ਆਪਾਂ ਕੀ ਕਰਨਾ, ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮਿਲਾ ਕੇ ਇਹਦਾ ਅੱਧ ਕਰ ਲੈਣਾ ਆਪਾਂ। ਇੱਥੇ ਆ ਗਿਆ ਨਿਸ਼ਾਨ ਤੇ ਅੱਧੇ ਇੰਚ ਦਾ ਨਿਸ਼ਾਨ ਆਪਾਂ ਇੱਥੇ ਲਗਾਉਣਾ, ਠੀਕ ਹੈ। ਹੁਣ ਇਸ ਵਾਲੇ ਨਿਸ਼ਾਨ ਨੂੰ ਆਪਾਂ ਇਸ ਵਾਲੇ ਨਿਸ਼ਾਨ ਦੇ ਨਾਲ ਮਿਲਾ ਕੇ ਇਸ ਦੇ ਨਾਲ ਮਿਲਾ ਦੇਣਾ ਤੇ ਜਿਹੜਾ ਆਹ ਨਿਸ਼ਾਨ ਹੈ, ਇਹਨੂੰ ਆਪਾਂ ਅੰਦਰ ਬਾਹਰ ਵਾਲੇ ਨੂੰ ਇਸ ਤਰੀਕੇ ਦੇ ਨਾਲ ਲਿਜਾ ਕੇ ਤੇ ਲੈ ਲੈਣਾ। ਇਹ ਵੀ ਕਾਟ ਆਪਣੀ ਪੂਰੀ ਵਧੀਆ ਫਿਟਿੰਗ ਆ ਜਾਂਦੀ ਹੈ ਤੇ ਜਿਹੜੀ ਆਪਾਂ ਦੂਸਰੇ ਪਾਸੇ ਤੁਹਾਨੂੰ ਦੱਸੀ ਹੈ, ਉਹ ਵੀ ਕਾਟ ਦੀ ਪੂਰੀ ਵਧੀਆ ਫਿਟਿੰਗ ਆਉਂਦੀ ਹੈ। ਹੁਣ ਆਪਾਂ ਇਹਨੂੰ ਕੱਟਣਾ ਨੀਗਾ ਕਿਉਂਕਿ ਆਪਾਂ ਕੱਟ ਲਈ ਹੈ ਇੱਧਰੋਂ। ਤੇ ਹੁਣ ਆਪਾਂ ਉੱਪਰਲਾ ਫਰੰਟ ਹੈ ਚੱਕ ਕੇ ਤੇ ਨੀਚੇ ਵਾਲਿਆਂ ਦੀ ਕਾਟ ਪਾਉਣੀ ਹੈ, ਕਿਉਂਕਿ ਇਹ ਬਾਹਾਂ ਆਪਣੀਆਂ ਉੱਪਰ ਹੇਠਾਂ ਇਸ ਤਰ੍ਹਾਂ ਰੱਖੀਆਂ ਹੋਈਆਂ। ਤੇ ਆਪਾਂ ਇਹਦੀ ਕਾਟ ਇਸ ਤਰ੍ਹਾਂ ਮਿਲਾ ਦਿਆਂਗੇ, ਠੀਕ ਹੈ। ਇੱਥੋਂ ਆਪਾਂ ਕਰ ਲਾਂਗੇ ਕਟਿੰਗ, ਇੱਥੇ ਕੱਟ ਲਗਾ ਲਾਂਗੇ ਆਪਾਂ। ਤੇ ਇਹ ਹੋ ਗਿਆ ਵੱਡੇ ਪਣੇ ਦਾ ਜਿਹੜਾ ਸੂਟ ਹੈ, ਉਹਦੀ ਕਟਿੰਗ ਹੋ ਗਈ ਹੈ। ਤੇ ਹੁਣ ਆਪਾਂ ਜਿਹੜੀ ਇਹਦੀ ਬੈਲਟ ਲਾਉਣੀ ਹੈ, ਬੈਲਟ ਆਪਾਂ ਇਹਦੇ ਨਾਲ ਜਿਹੜਾ ਆਪਣੇ ਕੋਲੇ ਕੱਪੜਾ ਬਚਿਆ ਉਹਦਾ ਜੋੜ ਪਾ ਕੇ ਆਪਾਂ ਤੇ ਬੈਲਟ ਲਗਾ ਦਿਆਂਗੇ। ਤੇ ਆਪਣਾ ਪੂਰਾ ਸੂਟ ਦੀ ਕਟਿੰਗ ਹੋ ਗਈ ਹੈ।
ਇਸ ਤਰ੍ਹਾਂ ਆਪਾਂ ਕਟਿੰਗ ਕਰ ਸਕਦੇ ਹਾਂ। ਜੇ ਆਪਾਂ ਨੂੰ ਕੱਪੜਾ ਹੋਰ ਵੱਧ ਘੱਟ ਕਰਨਾ ਹੋਵੇ ਤਾਂ ਆਪਾਂ ਜਿਹੜਾ ਇਹਦਾ ਕੁੰਦਾ ਕੱਟਿਆ, ਉਹਦੇ ਵਿੱਚੋਂ ਆਪਾਂ ਕਟਿੰਗ ਕਰ ਸਕਦੇ ਹਾਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ। ਓਕੇ ਜੀ, ਧੰਨਵਾਦ।